ਇਹ ਕਹਾਣੀ ਹੈ ਉਹ ਹਿੰਮਤੀ ਕੁੜੀ। ਸਾਡੇ ਸਕੂਲ ਵਿੱਚ ਨਵੀਂ ਕੰਪਿਊਟਰ ਅਧਿਆਪਕ ਦੀ ਨਿਯੁਕਤੀ ਹੋਈ। ਕੋਈ ਸਤਾਈ ਕੁ ਸਾਲ ਦੀ ਉਮਰ ਹੋਵੇਗੀ। ਸਾਦੇ ਜਿਹੇ ਪਹਿਰਾਵੇ ਵਿੱਚ ਬੱਚਿਆਂ ਵਿੱਚ ਰਲੀ ਹੋਈ ਲੱਗਦੀ। ਬਹੁਤ ਮਿਹਨਤੀ ਅਤੇ ਹੁਸ਼ਿਆਰ ਸੀ ਉਹ ਕੁੜੀ। ਜਦੋਂ ਦੇਖੋ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੀ ਹੁੰਦੀ। ਜ਼ਿਆਦਾ ਗੱਲਾਂ ਨਹੀਂ ਕਰਦੀ ਸੀ, ਬਸ ਹਮੇਸ਼ਾ ਆਪਣੇ ਆਪ ਵਿੱਚ ਮਸਤ ਰਹਿੰਦੀ। ਇੱਕ ਦਿਨ ਉਸਦੇ ਕੋਲ ਬੈਠਿਆਂ ਸਹਿਜ ਸੁਭਾਅ ਪੁੱਛ ਲਿਆ, ਮਨਵੀਰ, ਤੈਨੂੰ ਐਨੀ ਜਾਣਕਾਰੀ ਕਿਵੇਂ ਹਰ ਵਿਸ਼ੇ ਬਾਰੇ? ਇੰਜ ਲੱਗਦਾ ਜਿਵੇਂ ਤੂੰ ਗਿਆਨ ਦਾ ਸਮੁੰਦਰ ਹੋਵੇ। ਉਹ ਬੋਲੀ, ਅੱਛਾ, ਅੱਜ ਆਪਣੀ ਕਹਾਣੀ ਸੁਣਾਉਂਦੀ ਹਾਂ ਤੁਹਾਨੂੰ। ਸਾਨੂੰ ਵੀ ਉਤਸੁਕਤਾ ਹੋ ਗਈ ਸੀ ਉਸ ਬਾਰੇ ਜਾਣਨ ਦੀ। ਅਸੀਂ ਸਾਰਿਆਂ ਨੇ ਹਾਂ ਵਿੱਚ ਸਿਰ ਹਿਲਾਈ। ਉਸਨੇ ਆਪਣੀ ਗੱਲ ਸ਼ੁਰੂ ਕੀਤੀ, ਸਾਡੇ ਪਰਿਵਾਰ ਵਿੱਚ ਅਸੀਂ ਤਿੰਨ ਜੀਅ ਸੀ, ਮੈਂ, ਮੇਰਾ ਵੱਡਾ ਭਰਾ ਅਤੇ ਮੇਰੇ ਪਾਪਾ। ਅਸੀਂ ਵੀਰ ਦਾ ਵਿਆਹ ਬੜੇ ਚਾਵਾਂ ਨਾਲ ਕੀਤਾ। ਜ਼ਿੰਦਗੀ ਵਧੀਆ ਲੰਘ ਰਹੀ ਸੀ। ਮੇਰਾ ਭਤੀਜਾ ਵੀ ਦੋ ਸਾਲ ਦਾ ਹੋ ਗਿਆ। ਅਚਾਨਕ ਇੱਕ ਦਿਨ ਮੇਰੀ ਭਰਜਾਈ ਅਤੇ ਭਰਾ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ। ਘਰ ਵਿੱਚ ਮੈਂ, ਛੋਟਾ ਜਿਹਾ ਭਤੀਜਾ ਤੇ ਬਿਮਾਰ ਬਾਪ ਰਹਿ ਗਏ। ਇਹ ਤਾਂ ਬਹੁਤ ਬੁਰਾ ਹੋਇਆ, ਸਾਡੇ ਵਿੱਚੋਂ ਇੱਕ ਬੋਲੀ। ਮਨਵੀਰ ਵੀ ਉਦਾਸ ਹੋ ਕੇ ਬੋਲੀ, ਮੈਨੂੰ ਤਾਂ ਲੱਗਿਆ ਕਿ ਦੁਨੀਆ ਖ਼ਤਮ ਹੋ ਗਈ। ਆਤਮ ਹੱਤਿਆ ਕਰਨ ਦਾ ਵੀ ਸੋਚ ਲਿਆ ਸੀ ਇੱਕ ਵਾਰ ਤਾਂ। ਫੇਰ ਸੋਚਿਆ ਕਿ ਹੁਣ ਤਾਂ ਪਾਪਾ ਤੇ ਭਤੀਜੇ ਦੀ ਜ਼ਿੰਮੇਵਾਰੀ ਵੀ ਮੇਰੇ ਤੇ ਹੈ, ਘਰ ਦਾ ਗੁਜ਼ਾਰਾ ਵੀ ਚਲਾਉਣਾ ਸੀ। ਇੱਕ ਪਾਰਟ ਟਾਈਮ ਨੌਕਰੀ ਦੇ ਨਾਲ-ਨਾਲ ਕੰਪਿਊਟਰ ਕੋਰਸ ਵਿੱਚ ਦਾਖਲਾ ਲੈ ਲਿਆ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਸਿੱਧੀ ਤੋਰੇ ਤੁਰ ਪਈ। ਉਦਾਸੀ 'ਚੋਂ ਨਿਕਲਣ ਲਈ ਪੜ੍ਹਾਈ ਦਾ ਸਹਾਰਾ ਲਿਆ। ਜਿੰਨੀ ਉਦਾਸੀ ਵੱਧਦੀ ਸੀ, ਓਨਾ ਪੜ੍ਹੀ ਜਾਂਦੀ ਤੇ ਮੇਰੇ ਦੁੱਖ ਨੇ ਮੈਨੂੰ ਗਿਆਨ ਦਾ ਭੰਡਾਰ ਬਣਾ ਦਿੱਤਾ। ਮਨਵੀਰ, ਤੇਰੀ ਕਹਾਣੀ ਹੈ ਤਾਂ ਦੁਖਦਾਇਕ, ਪਰ ਇਹ ਪ੍ਰੇਰਨਾ ਸਰੋਤ ਹੈ। ਅਕਸਰ ਦੇਖਿਆ ਕਿ ਲੋਕ ਦੁੱਖ ਨਾਲ ਟੁੱਟ ਜਾਂਦੇ ਨੇ, ਪਰ ਤੂੰ ਤਾਂ ਦੁੱਖ ਨੂੰ ਪੌੜੀ ਬਣਾ ਲਿਆ ਨਵੀਆਂ ਉਚਾਈਆਂ ਛੋਹਣ ਲਈ। ਰੱਬ ਤੈਨੂੰ ਹਿੰਮਤ ਨਾਲ ਭਰੀ ਰੱਖੇ, ਮੇਰੀ ਸਹੇਲੀ ਨੇ ਕਿਹਾ। ਇਸ ਘਟਨਾ ਤੋਂ ਬਾਅਦ ਸਾਡਾ ਸਾਥ ਕੁਝ ਮਹੀਨੇ ਰਿਹਾ, ਫਿਰ ਸ਼ਾਇਦ ਉਸਨੂੰ ਹੋਰ ਕਿਤੇ ਨੌਕਰੀ ਮਿਲ ਗਈ। ਪਰ ਇਹ ਯਾਦ ਹਮੇਸ਼ਾ ਮਨ ਵਿੱਚ ਰਹੀ ਤੇ ਕਈ ਮੁਸ਼ਕਲ ਘੜੀਆਂ ਵਿੱਚ ਹੌਸਲਾ ਮਿਲਿਆ। ਸੋ ਦੋਸਤੋ, ਕਿੱਦਾਂ ਦੀ ਲੱਗੀ ਇਹ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ ਜੀ।